ਹਾਂ, ਕੱਲੀ ਬੈਠੀ ਮੈਂ ਸੋਚਾਂ, ਉਹਨਾਂ ਪਲਾਂ ਨੂੰ ਮੈਂ ਲੋਚਾਂ, ਜਦ ਇਕੱਠੇ ਹੁੰਦੇ ਸੀ ਮੈਂ ਤੇ ਮੇਰਾ ਵੀਰ, ਜਦ ਇਕੱਠੇ ਹੁੰਦੇ ਸੀ ਮੈਂ ਤੇ ਮੇਰਾ ਵੀਰ। ਕਿੰਨੇ ਸੋਹਣੇ ਉਹ ਪਲ ਸੀ, ਅਜੇ ਕੱਲ ਦੀ ਹੀ ਗੱਲ ਸੀ, ਜਦ ਇਕੱਠੇ ਹੁੰਦੇ ਸੀ ਮੈਂ ਤੇ ਮੇਰਾ ਵੀਰ। ਉਹ ਖੇਡਾਂ ਵੰਨ ਸਵੰਨੀਆਂ, ਉਹ ਚੀਜ਼ੀਆਂ ਰੰਗ ਬਰੰਗੀਆਂ, ਸਪੀਕਰ ਲਾਉਂਦੇ ਹੁੰਦੇ ਸੀ ਤੇ ਗੁੱਡੀਆਂ ਡਾਉਂਦੇ ਹੁੰਦੇ ਸੀ। ਇਕੱਠੇ ਰੋਟੀ ਪਾਣੀ ਛਕਣਾ, ਫਿਰ ਇੱਕ ਦੂਜੇ ਵੱਲ ਤੱਕਣਾ, ਕੌਣ ਖਾਊਗਾ ਪਹਿਲਾਂ ਦਾਦੀ ਦੀ ਬਣਾਈ ਖੀਰ। ਕਿੰਨੇ ਸੋਹਣੇ ਉਹ ਪਲ ਸੀ, ਅਜੇ ਕੱਲ ਦੀ ਹੀ ਗੱਲ ਸੀ, ਜਦ ਇਕੱਠੇ ਹੁੰਦੇ ਸੀ ਮੈਂ ਤੇ ਮੇਰਾ ਵੀਰ।
Welcome to my channel Jodh Gill Vlogs. Please subscribe this channel and press the bell icon.